ਜੇਕਰ ਅਸੀਂ ਗੱਲ ਕਰੀਏ ਲੁਧਿਆਣੇ ਸ਼ਹਿਰ ਦੇ ਵਿਕਾਸ ਦੀ, ਤਾਂ ਲੁਧਿਆਣੇ ਦਾ ਬੱਚਾ ਬੱਚਾ ਜਾਣਦਾ ਹੈ ਕਿ ਲੁਧਿਆਣੇ ਦਾ ਵਿਕਾਸ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੀ ਹੋਇਆ। ਉਸ ਵੇਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੂਬੇ ਦੇ ਡਿਪਟੀ ਸੀਐਮ ਸਨ ਤੇ ਉਹਨਾਂ ਨੇ ਖੁਦ ਆਪਣੀ ਅਗਵਾਈ ਹੇਠ ਲੁਧਿਆਣੇ ਦੇ ਹਰ ਖੇਤਰ ਦੀ ਜਾਂਚ ਕਰਵਾ ਕੇ ਉੱਥੇ ਲੋੜੀਂਦੇ ਵਿਕਾਸ ਕਾਰਜ ਆਰੰਭ ਕਰਵਾਏ। ਲੁਧਿਆਣੇ 'ਚ ਹੋਏ ਕਿਸੇ ਵੀ ਵਿਕਾਸ ਕਾਰਜ ਬਾਰੇ ਗੱਲ ਕਰ ਲਵੋ ਤਾਂ ਤੁਸੀਂ ਖੁਦ ਦੇਖੋਗੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੀ ਹੋਇਆ ਹੈ। ਜੇ ਅਸੀਂ ਲੁਧਿਆਣਾ ਦੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਵੱਲ ਨਿਗਾਹ ਮਾਰੀਏ ਤਾਂ elevated road, Ladowal bypass, Ludhiana Firozpur highway, Ludhiana Chandigarh ਛੇ ਲੇਨ, ਲੁਧਿਆਣਾ ਬਾਈਪਾਸ। ਸ਼ਹਿਰੀ ਵਿਕਾਸ ਪ੍ਰੋਜੈਕਟਾਂ ਵਿੱਚ ਖੁੱਲੀਆਂ ਤੇ ਪੱਕੀਆਂ ਸੜਕਾਂ, ਲੁਧਿਆਣਾ ਵਿੱਚੋਂ ਲੰਘਦੀ ਨਹਿਰ ਜੋ ਕਿ ਗੰਦਗੀ ਨਾਲ ਭਰੀ ਹੋਈ ਸੀ, ਉਸ ਉੱਪਰ ਕਰੋੜਾਂ ਰੁਪਏ ਖਰਚ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਫ਼ ਸਫਾਈ ਕਰਵਾ ਕੇ ਪੱਕਾ ਕਰਵਾਇਆ। ਪੰਜਾਬ ਦੇ ਸਭ ਤੋਂ ਵੱਡੇ ਉਦਯੋਗਿਕ ਸ਼ਹਿਰ ਲੁਧਿਆਣੇ ਨੂੰ ਪੂਰੇ ਦੇਸ਼ ਦੇ ਨਾਲ ਹਵਾਈ ਮਾਰਗ ਨਾਲ ਜੋੜਨ ਦੇ ਲਈ ਹਲਵਾਰਾ ਹਵਾਈ ਅੱਡੇ ਲਈ ਕਰੋੜਾਂ ਰੁਪਏ ਦੀ ਜ਼ਮੀਨ ਐਕਵਾਇਰ ਕੀਤੀ ਅਤੇ ਸ਼ਹਿਰ ਨੂੰ ਹਵਾਈ ਅੱਡੇ ਦੀ ਵੱਡੀ ਸੌਗਾਤ ਦਿੱਤੀ। ਨਵੇਂ ਫਲਾਈਓਵਰਾਂ ਦੀ ਸਥਾਪਨਾ, ਲੁਧਿਆਣਾ ਸ਼ਹਿਰ ਵਿੱਚ ਪਾਣੀ ਸਪਲਾਈ ਵਿੱਚ ਸੁਧਾਰ, ਆਧੁਨਿਕ ਸੀਵਰੇਜ ਸਿਸਟਮ ਦਾ ਨਿਰਮਾਣ, ਸ਼ਹਿਰ ਦੀ ਸਾਫ਼ ਸਫਾਈ ਅਤੇ ਸੈਨੀਟੇਸ਼ਨ ਲਈ ਆਧੁਨਿਕ ਮਕੈਨੀਕਲ ਰੋਡ ਸਵੀਪਰਸ, ਲੁਧਿਆਣਾ ਸ਼ਹਿਰ ਦੇ ਅੰਦਰ bus rapid transit system B R T S ਰਾਹੀਂ ਪਬਲਿਕ ਟਰਾਂਸਪੋਰਟ ਨੂੰ ਆਸਾਨ ਕੀਤਾ। ਉਦਯੋਗਿਕ ਵਿਕਾਸ ਲਈ ਸੋਲਰ ਪਾਵਰ ਪਲਾਂਟਾਂ ਰਾਹੀਂ ਸਸਤੀ ਬਿਜਲੀ ਮੁਹੱਈਆ ਕਰਵਾਈ, ਸਬਸਿਡੀਆਂ ਦੀ ਸਹੂਲਤ, ਸਾਈਕਲ ਵੈਲੀ, ਲੁਧਿਆਣਾ ਵਿੱਚ ਸਿਹਤ ਸਹੂਲਤਾਂ ਵਿੱਚ ਸੁਧਾਰ ਕਰਨ ਲਈ ਹਸਪਤਾਲ ਅਤੇ ਸਿਹਤ ਕੇਂਦਰਾਂ ਦੀ ਸਥਾਪਨਾ, ਸੁਵਿਧਾ ਕੇਂਦਰ ਬਣਵਾਇਆ। ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਨਵੇਂ ਸਕੂਲਾਂ, ਕਾਲਜਾਂ ਤੇ ਸਟੇਡੀਅਮ ਅਤੇ ਇਨਡੋਰ ਸਟੇਡੀਅਮ ਦਾ ਨਿਰਮਾਣ ਕਰਵਾਇਆ। ਖੇਤੀਬਾੜੀ ਵਿੱਚ ਨਵੀਆਂ ਤਕਨੀਕਾਂ ਦੀ ਖੋਜ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਨਵੇਂ ਵਿਭਾਗ ਸਥਾਪਿਤ ਕਰਵਾਏ, ਖੇਤੀ ਖੋਜ ਨੂੰ ਉਤਸ਼ਾਹਿਤ ਕੀਤਾ। ਅੱਜ ਜਿਹੜਾ ਲੁਧਿਆਣਾ ਤੁਸੀਂ ਦੇਖਦੇ ਹੋ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਵਿਕਾਸ ਕਾਰਜਾਂ ਦਾ ਹੀ ਨਤੀਜਾ ਹੈ। ਪਿਛਲੇ ਅੱਠ ਸਾਲਾਂ ਦੌਰਾਨ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਤੇ ਹੁਣ ਇਹ ਝਾੜੂ ਵਾਲੀ ਸਰਕਾਰ ਨੇ ਲੁਧਿਆਣਾ ਸ਼ਹਿਰ ਵਿੱਚ ਕੱਖ ਨਹੀਂ ਸੰਵਾਰਿਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੁਧਿਆਣੇ ਨੂੰ ਛੱਡ ਕੇ ਗਈ ਸੀ, ਪਿਛਲੇ ਅੱਠ ਸਾਲਾਂ ਤੋਂ ਲੁਧਿਆਣਾ ਉੱਥੇ ਦਾ ਉੱਥੇ ਹੀ ਖੜਾ ਹੈ। ਅੱਜ ਆਪ ਦਾ ਉਮੀਦਵਾਰ ਸੰਜੀਵ ਅਰੋੜਾ ਵੀ ਮੰਨ ਰਿਹਾ ਹੈ ਕਿ ਲੁਧਿਆਣੇ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਲੀਵੇਟਿਡ ਰੋਡ ਦਾ ਵੱਡਾ ਪ੍ਰੋਜੈਕਟ ਬਣਵਾਇਆ ਹੈ। ਇਸ ਕਰਕੇ ਲੁਧਿਆਣਾ ਵਾਸੀਓ, ਇਹਨਾਂ ਕੰਮਾਂ ਨੂੰ ਦੇਖਦੇ ਹੋਏ ਤੁਹਾਡੀ ਵੋਟ ਦਾ ਹੱਕਦਾਰ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਹੈ।